ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੀ ਖੱਦਰ ਭੰਡਾਰ ਵਾਲੀ ਗਲੀ ਵਿੱਚ ਇੱਕ ਮਕਾਨ ਦੀ ਡਿੱਗੀ ਛੱਤ ਅਤੇ ਜਾਨੀ ਨੁਕਸਾਨ ਤੋਂ ਹੋਈ ਬਚਤ। ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਪਰਿਵਾਰ ਦੇ ਵਿੱਚ ਇੱਕ ਬਜ਼ੁਰਗ ਔਰਤ, ਇੱਕ ਲੜਕਾ ਅਤੇ ਉਹਨਾਂ ਦੇ ਬੱਚੇ, ਉਹਨਾਂ ਦੀ ਪੋਤਾ ਪੋਤੀ ਅਤੇ ਉਸਦੀ ਨੂੰਹ ਹੈ। ਜੋ ਨੂੰਹ ਹੈ ਉਹ ਘਰਾਂ ਵਿੱਚ ਕੰਮ ਕਰਦੀ ਹੈ ਅਤੇ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਹੈ ਅਤੇ ਉਹਨਾਂ ਦਾ ਘਰ ਦਾ ਖਰਚਾ ਅਤੇ ਗੁਜ਼ਾਰਾ ਬੜੀ ਹੀ ਮੁਸ਼ਕਿਲ ਨਾਲ ਚੱਲਦਾ ਹੈ। ਮਕਾਨ ਦੇ ਵਿੱਚ ਕਮਾਈ ਦਾ ਕੋਈ ਕਿਸੇ ਕੋਲ ਸਾਧਨ ਨਹੀਂ ਹੈ ਅਤੇ ਉਸਦੀ ਨੂੰਹ ਘਰਾਂ ਵਿੱਚ ਕੰਮ ਕਰਦੀ ਹੈ ਅਤੇ ਬੜੀ ਮੁਸ਼ਕਿਲ ਨਾਲ ਘਰ ਦਾ ਗੁਜ਼ਾਰਾ ਕਰਦੇ ਹਨ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਅਤੇ ਸਾਡੀ ਘਰ ਬਣਾਉਣ ਦੇ ਵਿੱਚ ਮਦਦ ਕੀਤੀ ਜਾਵੇ, ਕਿਉਂਕਿ ਸਾਡੇ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਹੈ। ROSHNI PUNJAB DI ਤੋਂ ਪੱਤਰਕਾਰ ਅਸ਼ੋਕ ਬਾਂਸਲ ਦੀ ਰਿਪੋਰਟ।
ਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿੱਕੀ ਹੈ ਜੀ।
ਅੱਛਾ, ਕਿਹੜਾ ਮਹੱਲਾ ਹੈ ਜੀ?
ਕਢਾਈਆਂ ਨਗਰ ਜੀ।
ਅੱਛਾ, ਕੀ ਘਟਨਾ ਵਾਪਰੀ ਹੈ ਜੀ?
ਘਟਨਾ ਇਹ ਤੁਹਾਡੇ ਸਾਹਮਣੇ ਹੈ ਜੀ। 25-30 ਸਾਲ ਪੁਰਾਣਾ ਮਕਾਨ ਹੈ ਜੀ, ਡਾਟ ਵਾਲੀ ਛੱਤ ਹੈ। ਦਿਹਾੜੀ ਮਜ਼ਦੂਰੀ ਕਰਨ ਵਾਲਾ ਬੰਦਾ ਹੀ ਮੈਂ। ਬਾਰਿਸ਼ ਕਰਕੇ ਦਿਹਾੜੀ ਮਜ਼ਦੂਰੀ ਵੀ ਬੰਦ ਹੋਈ ਪਈ ਜੀ।
ਕਿੰਨਾ ਕੁ ਨੁਕਸਾਨ ਹੋਇਆ ਹੈ?
ਨੁਕਸਾਨ ਆ ਤੁਹਾਡੇ ਸਾਹਮਣੇ ਹੀ, ਛੱਤ ਡਿੱਗਣ ਵਾਲੀ ਹੈ ਬਸ ਜੀ।
ਸਾਹਮਣੇ ਤਾਂ ਸਾਡੇ ਹੈਗਾ ਜੀ ਸਰ, ਤੁਸੀਂ ਬੋਲ ਕੇ ਦੱਸੋਗੇ ਤਾਂ ਹੀ ਮੀਡੀਆ ਨੂੰ ਆਪਾਂ ਉਹ ਲੋਕਾਂ ਨੂੰ ਦੱਸਾਂਗੇ ਨਾ ਜੀ।
ਹਾਂਜੀ।
ਤੁਸੀਂ ਬੋਲ ਕੇ ਦੱਸੋ ਵੀ ਕਿੰਨਾ ਕੁ ਨੁਕਸਾਨ ਹੋਇਆ ਹੈ?
ਨੁਕਸਾਨ ਤਾਂ ਇਹ ਹੈ ਜੀ, ਬਸ ਛੱਤ ਨਾ ਗਿਰ ਜਾਈ, ਨੁਕਸਾਨ ਹੀ ਨੁਕਸਾਨ ਹੀ ਹੈ ਤੇ।
ਤੇ ਤੁਸੀਂ ਕਿਤੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲੇ?
ਮਾਤਾ ਗਏ ਸੀ ਆਪਣੇ ਐਮਸੀ ਕੋਲ ਜੀ।
ਕਮੇਟੀ ਵਾਲੇ ਨੂੰ ਮਿਲੇ ਕਿਸੇ ਨੂੰ?
ਕਮੇਟੀ ਵਾਲੇ ਨਹੀਂ ਮਿਲੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਹੈ ਕਿ ਆਪਣੀ ਹੈਲਪ ਹੋਈ ਕੋਈ ਥੋੜੀ ਛੱਤ ਰਿਪੇਅਰ ਕਰਾ ਸਕੀ ਪਵਾ ਲਈਏ।
ਹਾਂਜੀ ਆਂਟੀ, ਕੀ ਨਾਮ ਹੈ ਤੁਹਾਡਾ?
ਰਾਜ ਰਾਣੀ ਬੇਟਾ।
ਕਿਹੜਾ ਮਹੱਲਾ ਹੈ ਜੀ?
ਇਹ ਖੱਦਰ ਭੰਡਾਰ ਵਾਲੀ ਗਲੀ ਹੈ ਬੇਟਾ।
ਅੱਛਾ, ਕੀ ਗੱਲ ਹੋਈ ਜੀ?
ਆਹ ਗੱਲ ਸਾਰਾ ਮਕਾਨ ਹੀ ਬੇਟਾ ਬਹੁਤ ਬੁਰੀ ਹਾਲਤ ਹੋਈ ਪਈ ਹੈ, ਡਿੱਗਣ ਵਾਲਾ ਹੋਇਆ ਪਿਆ, ਸਾਰਾ ਮਕਾਨ ਹੀ ਚੁੱਕ ਗਿਆ, ਬਾਦਰਾ ਸਾਰਾ ਡਿੱਗ ਪਿਆ ਤੇ ਸਾਰੇ ਮਕਾਨ ਬੈਠ ਗਿਆ ਨੀਚੇ ਨੂੰ। ਉਹ ਤੁਸੀਂ ਹਾਲਤ ਦੇਖ ਹੀ ਰਹੇ ਹੋ ਵੀ ਕਿੰਨੀ ਬੁਰੀ ਹਾਲਤ ਹੋਈ ਪਈ ਹੈ। ਛੋਟੇ ਛੋਟੇ ਬੱਚੇ ਹੈ, ਜੇ ਡਿੱਗ ਗਿਆ ਤੇ ਮਕਾਨ ਤਾਂ ਫੇਰ ਵੀ ਬਣ ਜੂਗਾ, ਬੱਚੇ ਕਿੱਥੋਂ ਆਉਣਗੇ?
ਘਰ 'ਚ ਕਮਾਉਣ ਵਾਲਾ ਕੌਣ ਕੌਣ ਹੈ ਜੀ ਤੁਹਾਡਾ?
ਕਮਾਉਣ ਵਾਲਾ ਇੱਕੋ ਹੀ ਮੁੰਡਾ ਤੇ ਬਸ ਉਹ ਵਹੁਟੀ ਲੱਗੀ ਹੈ ਵਿਚਾਰੀ 6-7 ਹਜ਼ਾਰ ਤੇ ਉਹੀ ਸਾਡਾ ਗੁਜ਼ਾਰਾ ਹੋ ਰਿਹਾ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਆ ਦੇਖ ਲਓ, ਸਾਰੇ ਬਿਸਤਰੇ ਭਾਂਡੇ ਭੁੰਡੇ ਸਾਰੇ ਘਰ 'ਚ ਕਰੰਟ ਆਇਆ ਪਿਆ।
ਪੱਖੇ ਪੁੱਖੇ ਸਾਰੇ ਸੜ ਗਏ, ਪਾਣੀ ਟਪਕੀ ਜਾਂਦਾ ਬੇਟਾ।
ਕਿਹੜਾ ਮੁਹੱਲਾ ਜੀ ਇਹ?
ਇਹ ਖੱਦਰ ਭੰਡਾਰ ਵਾਲੀ ਗਲੀ ਹੈ ਜੀ।
ਇਹ ਕਿੱਥੇ ਕੁ ਪੈਂਦੀ ਹੈ?
ਇਹ ਆਪਣੇ ਸਟੇਡੀਅਮ ਦੇ ਬੈਕ ਸਾਈਡ।
ਅਤੇ ਇਹ ਨੁਕਸਾਨ ਵਾਸਤੇ ਤੁਸੀਂ ਕਿਸੇ ਨੂੰ ਮਿਲੇ?
ਕਿਸੇ ਨੂੰ ਨਹੀਂ ਮਿਲੀ ਬੇਟਾ, ਅੱਜ ਮੈਂ ਕਦਮ ਚੱਕਿਆ ਹੈਗਾ।
ਉਹ ਕਮੇਟੀ ਵਾਲੇ ਅਧਿਕਾਰੀ ਨੂੰ ਗੱਲ ਕੀਤੀ, ਗੱਲਬਾਤ ਕੀਤੀ?
ਨਹੀਂ, ਨਹੀਂ ਗਈ, ਨਹੀਂ। ਪਹਿਲਾਂ ਦੇ ਕੇ ਆਈ ਸੀ, ਉਹਨਾਂ ਨੇ ਕੋਈ ਸੁਣਾਈ ਨਹੀਂ ਕੀਤੀ। ਉਹ ਮੋਦੀ ਵਾਲਾ ਭਰ ਕੇ ਆਈ ਸੀ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਨੂੰ?
ਵੀ ਸਾਡੀ ਛੱਤ ਪੈ ਜੇ, ਕੱਲੀ ਛੱਤ ਪੈ ਜੇ, ਅਸੀਂ ਆਹੀ ਮੰਗ ਕਰਦੇ ਹਾਂ।
ਕਿੰਨੇ ਸਾਲ ਪੁਰਾਣਾ ਇਹ ਮਕਾਨ?